ਕੋਈ ਨਹੀਂ, ਹੋ ਗਿਆ ਵਾ ਪ੍ਰਭ ਡਿਆ ਓਪਨ ਆਵਾਜ਼ ਆ ਜਾਣੀ, ਲਾਗੇ ਰੱਖ ਲੈ ਜਿਹੜਾ ਥੱਲੇ ਦੀ ਕਰ।
ਦਿੱਲੀ ਵੱਲ ਨੂੰ ਕੂਚ ਕਰ ਰਹੇ ਆ, ਪਰ ਇਹ ਹਰਿਆਣੇ ਦੀ ਸਰਕਾਰ ਨੇ ਬੈਰੀਕੇਡਸ ਲਾ ਕੇ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਤੇ ਦੂਸਰੇ ਬਾਰਡਰਾਂ ਦੇ ਉੱਤੇ ਇਹਨਾਂ ਨੂੰ ਜਾਣ ਤੋਂ ਪਾਬੰਦੀ ਲਾਉਣ ਲਈ ਵੱਡੇ ਵੱਡੇ ਬੈਰੀਕੇਡ ਲਾ ਦਿੱਤੇ। ਔਰ ਸਤਮ ਸਤਮ ਦੀ ਗੱਲ ਇਹ ਆ ਕਿ ਹਰਿਆਣੇ ਦੀ ਸਰਕਾਰ ਉਧਰੋਂ ਆ ਕੇ ਪੰਜਾਬ ਦੇ ਵਿੱਚ ਬਹੁਤ ਸਾਰਿਆਂ ਕਿਸਾਨਾਂ ਨੂੰ ਫੱਟੜ ਕੀਤਾ। ਇੱਕ ਜਿਹੜਾ ਉਹ ਵਿਚਾਰਾ ਸਾਡਾ ਛੋਟਾ ਬੱਚਾ, ਉਹ ਪਰਸੋਂ ਗੋਲੀ ਮਾਰਤੀ, ਉਹ ਚੜ੍ਹਾਈ ਕਰ ਗਿਆ। ਸੈਂਟਰ ਦੀ ਸਰਕਾਰ ਜਾਂ ਹਰਿਆਣੇ ਦੀ ਸਰਕਾਰ ਤੇ ਤਾਂ ਸਾਡਾ ਰੋਸਾ ਵੱਡਾ ਹੈਗਾ ਹੀ ਆ, ਪਰ ਪੰਜਾਬ ਦੀ ਸਰਕਾਰ ਨੂੰ ਵੀ ਸੋਚਣਾ ਪਊਗਾ ਵੀ ਇਹਨਾਂ ਦੀ ਹੱਦ ਦੇ ਵਿੱਚ ਆ ਕੇ ਗੋਲੀਆਂ ਵੱਜੀ ਜਾਂਦੀਆਂ, ਇਹਨਾਂ ਦੀ ਹੱਦ ਦੇ ਵਿੱਚ ਆ ਕੇ ਕਿਸਾਨ ਫੱਟੜ ਹੋਈ ਜਾਂਦੇ ਆ, ਤੇ ਫਿਰ ਬਿਆਨ ਹੀ ਦੇਣ ਤੱਕ ਸੀਮਿਤ ਰਹਿਣਾ, ਫਿਰ ਉਹਦਾ ਉਪਾਅ ਕੀ ਆ? ਉਹਦਾ ਉਪਾਅ ਆ ਕਿ ਜੇ ਵਿੱਚ ਵਿਚੋਲੇ ਬਣੇ ਸੀ ਉਸ ਗੱਲ ਨੂੰ ਸਿਰੇ ਲਾਉਂਦੇ। ਸੋ ਮੈਂ ਸਮਝਦਾ ਇਹ ਸਰਕਾਰਾਂ ਦੀ ਬਦਨੀਤ ਜਿਹੜੀ ਆ ਉਹ ਅੱਜ ਸਾਹਮਣੇ ਸਾਰਿਆਂ ਦੇ ਆ ਗਈ ਆ, ਤੇ ਖਾਸ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਸਿਰਫ ਅੱਜ ਤੋਂ ਦੋ ਸਾਲ ਪਹਿਲਾਂ ਵੀ ਝੂਠੇ, ਮੈਂ ਤਾਂ ਇੱਕੋ ਸਵਾਲ ਕਰਦਾ ਵੀ ਹੁਣ ਉਹ ਐਮ ਐਸ ਪੀ ਦਾ ਜਿਹੜਾ ਬੜਾ ਵੱਡਾ ਬਿਆਨ ਆ ਸਾਰੇ ਚੱਲਦਾ ਟੈਲੀਵਿਜ਼ਨ ਤੇ ਵੀ, ਵੀ ਸਰਕਾਰ ਆਜੂ ਆਪ ਦੀ ਤੇ ਚੌਵੀ ਘੰਟਿਆਂ ਦੇ ਵਿੱਚ ਐਮ ਐਸ ਪੀ ਐਮ ਐਸ ਪੀ ਲਾਗੂ ਕਰ ਦਿਆਂਗੇ, ਤੇ ਹੁਣ ਉਹ ਵਾਅਦੇ ਕਿੱਥੇ ਗਏ? ਇਹਨਾਂ ਦੇ ਮੰਤਰੀ ਇਹ ਗੱਲਾਂ ਕਹਿ ਰਹੇ ਆ। ਸੋ ਇਹਦਾ ਹੱਲ ਜਿਹੜਾ ਆ ਕਿਸਾਨਾਂ ਦਾ, ਇਹ ਹੱਲ ਹੋਣਾ ਚਾਹੀਦਾ। ਐਵੇਂ ਫਿਰ ਪੰਜਾਬ ਦੇ ਵਿੱਚ ਜਿਹੜੀ ਸਮੇਂ ਲੰਮੇ ਤੋਂ ਸੰਘਰਸ਼ ਦੀ ਜਿਹੜੀ ਇਹਨੀ ਆਪਣੇ ਕਿਸਾਨਾਂ ਨੇ ਜਿਹੜਾ ਆਪਣਾ ਆਰੰਭਿਆ ਆ, ਉਹ ਤਾਂ ਹੀ ਠੱਲੂਗਾ ਜੇ ਆਪਾਂ ਇਹਨਾਂ ਨੂੰ ਕੁਛ ਦਿਆਂਗੇ। ਔਰ ਅੱਜ ਮੈਂ ਸਮਝਦਾ ਕਿਸਾਨੀ ਮਰ ਮੁੱਕ ਰਹੀ। ਮੈਂ ਉੱਨੀ ਸੌ ਅਠਾਹਠ ਦੇ ਵਿੱਚ ਪੈਂਹਠ ਪੈਸੇ ਲੀਟਰ ਡੀਜ਼ਲ ਹੁੰਦਾ ਸੀ ਤੇ ਕਣਕ ਸੀ ਦੋ ਸੌ ਪੰਦਰਾਂ ਰੁਪਏ ਕੁਆਂਟਲ, ਤੇ ਅੱਜ ਡੀਜ਼ਲ ਦੇਖ ਕੇ ਅੱਸੀ ਰੁਪਏ, ਕਿੰਨਾ ਗੁਣਾ ਵੱਧ ਗਿਆ, ਤੇ ਜਿਹੜੀ ਕਣਕ ਆ ਉਹ ਦਸ ਗੁਣਾ ਵਧੀ ਆ। ਸੋ ਮੈਂ ਸਮਝਦਾ ਕਿਸਾਨੀ ਦਾ ਵੀ ਵਿਚਾਰੀ ਦਾ ਲੱਕ ਟੁੱਟ ਰਿਹਾ, ਤੇ ਜੇ ਕਿਸਾਨੀ ਦਾ ਲੱਕ ਟੁੱਟ ਗਿਆ ਤੇ ਪੰਜਾਬ ਦਾ ਨਹੀਂ, ਸਮੁੱਚੇ ਭਾਰਤ ਦਾ ਹੀ ਲੱਕ ਟੁੱਟਣਾ। ਇਸ ਕਰਕੇ ਇਹਨਾਂ ਤੇ ਗੌਰ ਕਰਨੀ ਚਾਹੀਦੀ। ਬਹੁਤ ਬਹੁਤ ਧੰਨਵਾਦ।
ਸਭ ਇੱਕ ਪਾਸੇ ਕਿਸਾਨ ਬੈਠੇ ਧਰਨਿਆਂ ਤੇ, ਦੂਜੇ ਪਾਸੇ ਸਿੱਖ ਕੌਮ ਤੇ ਦਰਦੀ ਬੈਠੇ ਹੋਏ ਆ, ਦੂਜੇ ਪਾਸੇ ਰੰਗਲਾ ਪੰਜਾਬ ਮਨਾਇਆ ਜਾ ਰਿਹਾ, ਖਾਲਸਾ ਕਾਲਜ ਵੱਡੇ ਵੱਡੇ ਕਲਾਕਾਰ ਬੁੱਕ ਕਰਕੇ ਪੰਜਾਬ ਸਰਕਾਰ
ਦੇਖੋ, ਉਹ ਉਹਨਾਂ ਨੂੰ ਖਾਲਸਾ ਕਾਲਜ ਦਾ ਆਪਣਾ ਪ੍ਰਭੂ। ਅਸੀਂ ਤਾਂ ਜਿੱਦਣ ਪਹਿਲੇ ਦਿਨ ਤੋਂ ਹੀ ਜਿੱਦਣ ਅਸੀਂ ਸੰਘਰਸ਼ ਉੱਥੇ ਬੈਠੇ ਆ, ਅਸੀਂ ਉਦਣ ਹੀ ਲੰਗਰਾਂ ਦਾ ਵਾਸਤਾ ਸ਼ੁਰੂ ਕੀਤੀ, ਉਹ ਚੱਲ ਰਹੀ ਸਾਡੀ ਨਿਰੰਤਰ, ਕੋਈ ਅਸੀਂ ਕਿਸੇ ਤੇ ਅਹਿਸਾਨ ਨਹੀਂ ਕਰਦੇ। ਤੇ ਮੈਡੀਕਲ ਏਡ ਦੇ ਤੌਰ ਤੇ ਵੀ ਸਾਡੇ ਉਦਣ ਦੇ ਦੋ ਦਿਨ ਬਾਅਦ ਅਸੀਂ ਉਹ ਵੀ ਉੱਥੇ ਚਾਲੂ ਕਰ ਦਿੱਤਾ ਸੀ, ਤੇ ਜਿਹੜੇ ਵੀ ਕਾਰਜ ਦੀ ਉੱਥੇ ਲੋੜ ਹੋਵੇ ਅਸੀਂ ਉਹਨਾਂ ਦੇ ਹਰ ਵੇਲੇ ਹਾਜ਼ਰ ਹਾਂ।
ਠੀਕ ਹੈ।
ਕੀ ਹੈ ਉਹਨਾਂ ਬੱਚਿਆਂ ਨੂੰ ਲੈ
ਕੱਲ੍ਹ ਦਾ ਮਾਂ ਦਾ ਹੀ ਦਰਦ ਦੱਸਣ ਡਈ।
ਹਾਂਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਏ ਨੇ, ਦੂਸਰਾ ਦਿਨ ਹੈ ਭੁੱਖ ਹੜਤਾਲ ਦਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਪ੍ਰਧਾਨ ਜੀ ਆਏ ਜੀ ਕੀ?
ਹਾਂਜੀ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆਏ ਸੀ ਧਾਮੀ ਸਾਹਿਬ, ਉਹਨਾਂ ਨੇ ਕਿਹਾ ਸੀ ਹਰ ਪੱਖ ਤੋਂ ਤੁਹਾਡੇ ਨਾਲ ਆ ਤੇ ਜਿੱਦਾਂ ਵੀ ਤੁਹਾਡਾ ਸਹਿਯੋਗ ਦੇ ਸਕਾਂਗੇ ਦੇਵਾਂਗੇ। ਤੇ ਬਾਕੀ ਇਹ ਮੇਰੀ ਸਾਰੀ ਸੰਗਤ ਨੂੰ ਹੀ ਮੇਰੀ ਅਪੀਲ ਬੇਨਤੀ ਆ ਵੀ ਸਾਰੇ ਇੱਥੇ ਆਪਾਂ ਵੱਧ ਚੜ੍ਹ ਕੇ ਇਕੱਠੇ ਹੋਈਏ ਤਾਂ ਕਿ ਚੰਗਾ ਇਕੱਠ ਹੋਵੇ ਤੇ ਫਿਰ ਹੀ ਸਰਕਾਰਾਂ ਨੂੰ ਥੋੜ੍ਹਾ ਬਹੁਤਾ ਕੋਈ ਅਸਰ ਹੋ ਸਕਦਾ। ਜਿੰਨੀ ਵੀ ਸੰਗਤ ਭਾਈ ਸਾਹਿਬ ਨੂੰ ਪਿਆਰ ਕਰਦੀ, ਚਾਹੇ ਆਪਣੇ ਪੰਥ ਨੂੰ ਪਿਆਰ ਕਰਦੀ, ਕਿਉਂਕਿ ਉਹ ਪੰਥ ਵਾਸਤੇ ਤੁਰਿਆ ਸੀ, ਉਹਦਾ ਕੋਈ ਨਿੱਜੀ ਮਸਲਾ ਤੇ ਹੈ ਨਹੀਂ ਸੀ। ਤੇ ਉਹ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਇੱਥੇ, ਮੇਰੀ ਅਪੀਲ ਆ, ਹੱਥ ਜੋੜ ਕੇ ਬੇਨਤੀ ਹੈ, ਸਾਰੀਆਂ ਸੰਗਤਾਂ ਇੱਥੇ ਇਕੱਠੀਆਂ ਹੋਣ ਤਾਂ ਕਿ ਆਪਾਂ ਵੱਧ ਚੜ੍ਹ ਕੇ ਜਿਹੜਾ ਇਕੱਠ ਇਕੱਠ ਦਾ ਰੂਪ ਆ ਉਹ ਵੱਧ ਚੜ੍ਹ ਕੇ ਦ- ਦਿਖੇ ਸਰਕਾਰਾਂ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।